ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਕਹਿ ਤਾ, ਫਰੀਦਕੋਟ ਆਪਣੇ ਜਿਹੜਾ ਹਲਕਾ ਹੈ, 13 ਹਲਕੇ ਦੇ ਵਿੱਚੋਂ ਅਸੀਂ ਇਹਦਾ ਰਿਜ਼ਲਟ ਦੇ ਚੁੱਕੇ ਹਾਂ ਤੇ 12 ਸੀਟਾਂ ਦਾ ਅਤੇ 12 ਹਲਕਿਆਂ ਦਾ ਰਿਜ਼ਲਟ 4 ਜੂਨ ਨੂੰ ਆਉਣਾ, ਇਹ ਸਾਡਾ ਸਰਵੇਖਣ ਹੈ।
ਜੀ, ਬਿਲਕੁਲ।
ਤੇ ਅੱਜ ਵੱਖ-ਵੱਖ ਚੈਨਲਾਂ ਨੇ ਸਰਵੇਖਣ ਕੀਤੀ ਹੈ, ਜਿਨ੍ਹਾਂ ਸਰਵੇਖਣਾਂ ਦੇ ਮੁਤਾਬਕ ਪਹਿਲੇ ਨੰਬਰ ਤੇ ਜੋ ਚਾਰ ਸਰਵੇਖਣ ਆਏ ਨੇ, ਕਰਮਜੀਤ ਅਨਮੋਲ ਪਹਿਲੇ ਨੰਬਰ ਤੇ ਆਏ ਨੇ। ਇਸ ਚੀਜ਼ ਦੀ ਮੁਬਾਰਕਬਾਦ ਦੇਣੀ ਚਾਹਾਂਗੇ ਕਰਮਜੀਤ ਅਨਮੋਲ ਸਾਹਿਬ ਨੂੰ। ਅਨਮੋਲ ਸਾਹਿਬ, ਆਪ ਜੀ ਨੂੰ ਮੁਬਾਰਕ ਹੋਵੇ ਕਿ ਚਾਰ ਵੱਡੀਆਂ ਵੱਡੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਸਰਵੇਖਣਾਂ ਦੇ ਮੁਤਾਬਕ ਜਿਹੜੇ ਵੋਟਰਸ ਨੇ ਫਰੀਦਕੋਟ ਦੇ, ਉਹ ਕਹਿ ਰਹੇ ਨੇ ਕਿ ਸਾਡੀ ਵੋਟ ਦੇ ਹੱਕਦਾਰ ਕਰਮਜੀਤ ਅਨਮੋਲ ਹੋਣਗੇ। ਕੀ ਕਹਿਣਾ ਚਾਹੁੰਦੇ ਹੋ?
Thank you so much Bassi ਸਾਹਿਬ, ਔਰ ਲੋਕਾਂ ਦਾ ਪਿਆਰ ਹੈ ਜੀ, ਜਿਹੜੇ ਇੰਨਾ ਮੁਹੱਬਤ ਕਰਦੇ ਆ। ਔਰ thank you so much ਜੀ, thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਦੱਸੀਏ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਛੋਟੀ ਜਿਹੀ ਲਹਿਰ ਦਾ ਬੁੱਲਾ ਆਇਆ, ਛੋਟਾ ਜਿਹਾ ਇੱਕ ਐਸਾ ਤੂਫਾਨ ਨਹੀਂ ਸੀ, ਇੱਕ ਛੋਟੀ ਜਿਹੀ ਤੇਜ਼ ਹਵਾ ਸੀ, ਜਿਹਦੇ ਵਿੱਚ ਕੁਝ ਲੋਕਾਂ ਦੇ ਵਿਚਾਰ ਆਏ ਕਿ ਇੱਕ ਖਾਲਸਾ ਜੀ ਨੇ, ਕਿ ਨੌਜਵਾਨ ਲੜਕਾ ਹੈ ਕਿ ਉਹ ਪਹਿਲਾਂ ਵੀ ਕਈ ਵਾਰੀ ਵੱਖ-ਵੱਖ ਹਲਕੇ ਤੋਂ ਖੜ੍ਹਾ ਹੋਇਆ ਔਰ ਚੋਣ ਪ੍ਰਚਾਰ ਦੇ ਵਿੱਚ ਗਿਆ ਤੇ ਲੋਕਾਂ ਦਾ ਨਾਮ ਆਇਆ, ਤੇ ਉਸ ਤੋਂ ਬਾਅਦ ਇੱਕ ਤੇਜ਼ ਹਵਾ ਦਾ ਬੁੱਲਾ ਆਇਆ ਪਿਛਲੇ ਕੁਝ 48 ਘੰਟੇ ਪਹਿਲਾਂ, ਉਹ ਸਭ ਕੁਝ ਹੂੰਝ ਕੇ ਲੈ ਗਿਆ। ਕਿਉਂਕਿ ਉਹਨੇ ਦੇਖਿਆ ਕਿ ਜਿਹੜਾ ਖਾਲਸਾ ਜੀ ਦੇ ਦਾਦਾ ਸੀ ਸੁੱਚਾ ਸਿੰਘ, ਉਹ 1999 ਵਿੱਚ ਇਲੈਕਸ਼ਨ ਚ ਲੜੇ, 1984 ਤੋਂ ਬਾਅਦ ਤਾਂ ਜਿੱਤ ਗਏ। ਉਹਨਾਂ ਨੇ ਹਾਲ ਹੀ ਨਹੀਂ ਪੁੱਛਿਆ ਲੋਕਾਂ ਦਾ, ਫਰੀਦਕੋਟ ਦੇ ਲੋਕਾਂ ਦਾ। ਉਸ ਤੋਂ ਬਾਅਦ ਬਿਮਲ ਕੌਰ ਖਾਲਸਾ ਜੀ ਆਏ, ਇਸ ਲੜਕੇ ਦੇ ਮਦਰ, ਤਾਂ ਉਹਨਾਂ ਨੇ ਵੀ ਕੋਈ ਹਾਲ ਚਾਲ ਨਹੀਂ ਪੁੱਛਿਆ। ਤਾਂ ਲੋਕਾਂ ਨੇ ਕਿਹਾ ਤੇ ਇਹ ਤਾਂ ਉਹੀ ਪਰਿਵਾਰ ਹੈ, ਉਹਦਾ ਇਹ ਪੁੱਤਰ ਹੈ ਜਿਹੜਾ ਕਿ ਖੜ੍ਹਾ ਹੋ ਰਿਹਾ, ਜਿਹਨੇ ਪਹਿਲਾਂ ਖੜ੍ਹ ਕੇ ਜਿੱਤ ਕੇ ਵੋਟਾਂ ਪਾਈਆਂ ਤੇ ਕੁਛ ਨਹੀਂ ਸੀ ਕੀਤਾ, ਜਿਸ ਕਰਕੇ ਲੋਕ ਕਹਿੰਦੇ ਕਿ ਅਸੀਂ ਆਲਰੇਡੀ ਪਰਖਿਆ ਹੋਇਆ, ਪਰਖਣਾ ਨਹੀਂ ਗਾ। ਤੇ ਜਿਸ ਕਰਕੇ ਜਦੋਂ ਚਾਰ ਜਿਹੜੇ ਨੇ ਐਨਾਲਿਸਿਸ ਕਰਨ ਵਾਲੀਆਂ ਕੰਪਨੀਆਂ, ਉਹਨਾਂ ਨੇ ਕਿਹਾ ਕਿ ਜਿੱਤ ਜਿਹੜੀ ਆ ਉਹ ਅਨਮੋਲ ਜੀ ਦੀ ਯਕੀਨਨ ਹੈ। ਅਤੇ ਲੋਕ ਕਹਿੰਦੇ ਆ ਕਿ ਅਸੀਂ ਜਿਨ੍ਹਾਂ ਨੂੰ ਪਰਖਿਆ ਹੋਇਆ ਮੁੜ ਕੇ ਪਰਖਣਾ ਨਹੀਂ ਆ, ਤਾਂ ਨਵੇਂ ਬੰਦੇ ਨੂੰ ਇਸ ਵੇਲੇ ਅਸੀਂ ਲੈ ਕੇ ਆਉਣਾ, ਨਵਾਂ ਚਿਹਰਾ ਲੈ ਕੇ ਆਉਣਾ, ਕਿਉਂਕਿ ਸਟੇਜ ਦੇ ਧਨੀ ਨੇ ਅਤੇ ਲੋਕਾਂ ਨੂੰ ਨਬਜ਼ ਨੂੰ ਜਾਣਦੇ ਨੇ। ਤੁਸੀਂ ਜਾਣਦੇ ਹੋ ਕਿ ਇੱਕ ਐਸੇ ਪਰਿਵਾਰ ਦਾ ਖੂਨ ਹੈ ਜਿਨ੍ਹਾਂ ਨੇ ਸਾਡੇ ਸਿੱਖ ਇਤਿਹਾਸ ਨੂੰ ਰੱਜ ਕੇ ਗਾਇਆ। ਲੋਕ ਗੀਤਾਵਾਂ ਦੇ ਬਾਦਸ਼ਾਹ, ਕਲੀਆਂ ਦੇ ਬਾਦਸ਼ਾਹ ਵੱਖਰੀ ਹੋਣੀ ਗੱਲ ਹੈ, ਪਰ ਸਿੱਖ ਇਤਿਹਾਸ ਦੀ ਗੱਲ ਕਰੀਏ, ਸਿੱਖ ਇਤਿਹਾਸ ਅਤੇ ਵਾਰਾਂ ਨੂੰ ਪੇਸ਼ ਕਰਨਾ ਗੁਰੂਆਂ ਦੇ ਹਜ਼ੂਰੀ ਦੇ ਵਿੱਚ, ਇਹ ਬਹੁਤ ਚੰਦ ਇੱਕ ਸਾਡੇ ਪੋਟਿਆਂ ਦੇ ਉੱਪਰ ਨਾਮ ਆਉਂਦੇ ਨੇ ਗਾਇਕਾਂ ਦੇ। ਉਹਨਾਂ ਵਿੱਚੋਂ ਕੁਲਦੀਪ ਮਾਣਕ ਐਸਾ ਨਾਮ ਹੈ ਜਿਸ ਧਰਤੀ ਤੇ ਜਨਮ ਹੋਇਆ ਅਤੇ ਉਸ ਧਰਤੀ ਤੇ ਇਹ ਉਹਨਾਂ ਦਾ ਦੋਹਤਰਾ ਪੈਦਾ ਹੋਇਆ, ਕਰਮਜੀਤ ਅਨਮੋਲ। ਜਰਾ ਸੁਣੋ ਉਸ ਆਵਾਜ਼ ਨੂੰ, ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਇਹ ਹੈ ਭਾਣਜਾ, ਸੋ ਜਿਨ੍ਹਾਂ ਨੇ ਧਾਰਮਿਕ ਇਤਿਹਾਸ
ਮੁਖੋਂ ਸਤਿਨਾਮ ਬੋਲਦਾ।
ਸਿਰੋਂ ਬੰਨ੍ਹ ਕੇ ਤਤੀਰੀ ਖੂਨ ਚੋ ਗਿਆ, ਚੌਂਕ ਚਾਂਦਣੀ ਦਾ ਦਿੱਲੀ ਲਾਲ ਹੋ ਗਿਆ। ਰੋਇਆ ਅੰਬਰ ਇਹ।
ਜਦੋਂ ਯੋਧਿਆਂ ਦੀ ਵਾਰਾਂ ਨੂੰ ਪੇਸ਼ ਕੀਤਾ ਅਤੇ ਨਵੀਂ ਪੀੜ੍ਹੀ ਨੂੰ ਯਾਦ ਕਰਾਇਆ ਅਤੇ ਸੱਚਮੁੱਚ ਹੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਾਰੀ ਫੇਰ ਇੱਕ ਨਵਾਂ ਦੀਵਾ ਜਾਗਿਆ ਕਿ ਅਸੀਂ ਫਰੀਦਕੋਟ ਦੇ ਵਿੱਚ ਇੱਕ ਐਸੀ ਸ਼ਖਸੀਅਤ ਨੂੰ ਲੈ ਕੇ ਆਉਣਾ ਜੋ ਕਿ ਸਾਡਾ ਦਰਦ ਸੁਣੇਗੀ, ਸਾਡੇ ਜ਼ਖਮਾਂ ਤੇ ਲੂਣ ਜਿਹੜਾ ਹੈ, ਜਿਹੜਾ ਛਿੜਕਿਆ ਹੋਇਆ ਮਲਮ ਭਰੇਗੀ ਅਤੇ ਫਿਰ ਦੁਬਾਰਾ ਜ਼ਿੰਦਗੀ ਦੇ ਵਿੱਚ ਬੇਅਦਬੀ ਨੂੰ ਖਤਮ ਕਰੇਗੀ ਅਤੇ ਹਰ ਧਰਮ ਦਾ ਸਤਿਕਾਰ ਕਰਨ ਵਾਲੀ ਸ਼ਖਸੀਅਤ ਹੋਵੇਗੀ। ਦੁਨੀਆ ਦੇ ਕੋਨੇ-ਕੋਨੇ ਵਿੱਚ ਵੱਖ-ਵੱਖ ਸਟੇਜਾਂ ਤੇ ਸਟੇਜ ਦੇ ਧਨੀ ਕਰਮਜੀਤ ਅਨਮੋਲ ਹਰੇਕ ਸਾਲ ਵਿੱਚ ਵੱਖ-ਵੱਖ ਦੇਸ਼ਾਂ ਵਿੱਚ ਜਾਂਦੇ ਨੇ। ਇਹਨਾਂ ਨੇ ਵਾਅਦਾ ਕੀਤਾ ਆ ਕਿ ਜਦੋਂ ਵੀ ਅਸੀਂ ਵੱਖ-ਵੱਖ ਦੇਸ਼ਾਂ, ਕੈਨੇਡਾ ਹੋਵੇ, ਅਮਰੀਕਾ ਹੋਵੇ, ਇੰਗਲੈਂਡ ਹੋਵੇ, ਯੂਰਪ ਹੋਵੇ, ਕੋਈ ਵੀ ਦੇਸ਼ ਹੋਵੇ, ਤਾਂ ਜਿਹੜੇ ਬਜ਼ੁਰਗ ਕਈਆਂ ਸਾਲਾਂ ਤੋਂ Punjab ਜਾ ਨਹੀਂ ਸਕਦੇ, ਜ਼ਮੀਨਾਂ ਨੱਪੀਆਂ ਹੋਈਆਂ ਨੇ, ਭਗੌੜਾ ਕਰਾਰ ਦਿੱਤਾ ਗਿਆ ਹੈ, ਵਾਰੰਟ ਇਸ਼ੂ ਹੋਏ ਨੇ, ਲੋਕਾਂ ਦੇ ਗਲਤ ਪਰਚੇ ਪਾਏ ਹੋਏ ਨੇ, ਮੈਂ ਆਪ ਆਵਾਂਗਾ ਤਾਂ ਲੋਕਾਂ ਦੇ ਦੁੱਖ ਦੇਸ਼ ਵਿੱਚ ਆਣ ਕੇ ਵਿਦੇਸ਼ ਵਿੱਚ ਜਾ ਕੇ ਸੁਣਾਂਗਾ। ਤਾਂ ਲੋਕਾਂ ਨੇ ਆਪਣੇ ਆਪ ਆਪ ਮੁਹਾਰੇ ਦੇਸ਼ ਵਿਦੇਸ਼ ਤੋਂ Punjab ਵਿੱਚ ਫੋਨ ਕੀਤੇ ਆ ਅਤੇ ਪਿਛਲੇ ਕੁਝ ਕੁ ਘੰਟਿਆਂ ਦੇ ਐਨਾਲਿਸਿਸ ਦੇ ਮੁਤਾਬਕ ਇਹਨਾਂ ਨੇ ਜਿੱਤ ਨੂੰ ਯਕੀਨਨ ਬਣਾਇਆ ਆ। ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਕਾਲ ਕੀਤੇ ਨੇ Punjab ਦੇ ਵਿੱਚ ਤੇ ਜਿੱਤ ਨੂੰ ਯਕੀਨਨ ਬਣਾਇਆ, ਉਹਨਾਂ ਵਾਸਤੇ ਤੁਹਾਡੇ ਕੀ ਅਲਫਾਜ਼ ਨੇ, ਕੀ ਕਹਿਣਾ ਚਾਹੁੰਦੇ ਹੋ ਅਨਮੋਲ ਸਾਹਿਬ?
ਦੇਖੋ ਜੀ, ਲੋਕਾਂ ਨੇ ਜਿਹੜੇ Punjab ਸਰਕਾਰ ਨੇ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ ਲੋਕਾਂ ਦੇ ਲਈ, ਔਰ ਜਦੋਂ ਵੀ ਕੋਈ ਸਾਡੇ ਐਮਐਲਏ ਸਾਹਿਬਾਨ ਜਾਂਦੇ ਆਪਣੇ ਰਿਪੋਰਟ ਕਾਰਡ ਲੈ ਕੇ, ਤਾਂ ਲੋਕ ਇਕੱਠਾਂ ਦੇ ਵਿੱਚ ਉੱਠ ਕੇ ਖੜੇ ਹੋ ਕੇ ਕਹਿੰਦੇ ਵੀ ਤੁਸੀਂ ਭੁੱਲ ਗਏ, 2-3 ਕੰਮ ਹੋਰ ਵੀ ਸਾਡੇ ਪਿੰਡ ਦੇ ਵਿੱਚ ਹੋਏ ਨੇ। ਔਰ ਕਈ ਪਿੰਡਾਂ 'ਚ ਜਾ ਕੇ ਸਰਪੰਚ ਖੁਦ ਪਹਿਲਾਂ ਕਹਿੰਦਾ ਵੀ ਤੁਹਾਡੇ ਬੋਲਣ ਤੋਂ ਪਹਿਲਾਂ ਮੈਂ ਦੱਸਣਾ ਵੀ ਸਾਡੇ ਪਿੰਡ 'ਚ ਕੀ ਕੀ ਕੰਮ ਹੋਏ ਨੇ। ਤੇ ਜਿਹੜੇ ਤੁਸੀਂ ਪੁਰਾਣੇ ਸਰਪੰਚ ਵੀ ਕਈ ਪਿੰਡਾਂ 'ਚ ਲਾ ਲਓ, ਉਹ ਵੀ ਦੱਸਦੇ ਨੇ ਵੀ ਇੰਨੀਆਂ ਗ੍ਰਾਂਟਾਂ ਪਿੰਡਾਂ ਦੇ ਵਿੱਚ, ਇੰਨਾ ਵਿਕਾਸ ਅੱਜ ਤੱਕ ਕਿਸੇ ਵੀ ਗਵਰਨਮੈਂਟ ਦੇ ਹੁੰਦਿਆਂ ਨਹੀਂ ਹੋਇਆ ਜਿੰਨਾ ਮਾਨ ਸਰਕਾਰ ਦੇ 2 ਸਾਲਾਂ ਦੇ ਵਿੱਚ ਵਿਕਾਸ ਹੋਇਆ। ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ ਜੀ, ਚਾਹੇ ਉਹ ਬਿਜਲੀ ਦੇ ਬਿੱਲ ਮਾਫੀ ਦੀ ਹੋਵੇ, ਚਾਹੇ ਖੇਤਾਂ ਵਾਲੀ ਬਿਜਲੀ ਦੀ ਹੋਵੇ, ਜਿਹੜੇ ਸਾਡੇ ਕਿਸਾਨ ਭਰਾ ਦਿਨੇ ਦਿਨੇ ਆਪਣੇ ਖੇਤਾਂ ਨੂੰ ਪਾਣੀ ਲਾ ਕੇ ਰਾਤ ਨੂੰ ਆਪਦੇ ਪਰਿਵਾਰ ਦੇ ਵਿੱਚ ਸੁੱਖ ਦੀ ਨੀਂਦ ਸੌਂਦੇ ਨੇ। ਔਰ ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ ਜੀ ਬੜੇ ਵਧੀਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਗਰੀਬਾਂ ਦੇ ਬੱਚੇ ਹੀ ਪੜ੍ਹਦੇ ਸੀ, ਜਿੱਥੇ ਨਾ ਕੋਈ ਟੀਚਰ ਸੀਗਾ, ਨਾ ਕੋਈ ਇਨਫਰਾਸਟ੍ਰਕਚਰ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸੁੱਖ ਸਹੂਲਤ ਸੀਗੀ। ਸੋ ਉਹਦੇ ਤੋਂ ਲੋਕ ਬਹੁਤ ਖੁਸ਼ ਨੇ ਜੀ। ਤੇ ਬਾਕੀ ਜਿਹੜੀਆਂ ਸਿਹਤ ਸਹੂਲਤਾਂ ਨੇ, ਉੱਥੇ ਇਲਾਜ ਮੁਫਤ ਹੈ ਜੀ, ਟੈਸਟ ਮੁਫਤ ਨੇ, ਦਵਾਈਆਂ ਮੁਫਤ ਨੇ, ਤਾਂ ਲੋਕਾਂ ਨੂੰ ਬਹੁਤ ਇਸ ਗੱਲ ਦੀ ਰਾਹਤ ਮਿਲੀ ਹੈ ਜੀ ਔਰ ਲੋਕ ਬਹੁਤ ਖੁਸ਼ ਨੇ। ਮੈਨੂੰ ਲੱਗਦਾ ਵੀ ਜਿਹੜਾ 2 ਸਾਲਾਂ ਦਾ ਇਹ ਜਿਹੜਾ ਕੰਮ ਹੈ ਕੀਤਾ ਮਾਨ ਸਰਕਾਰ ਨੇ, ਉਹਦਾ ਫਤਵਾ ਜ਼ਰੂਰ ਦੇਣਗੇ ਲੋਕ।
ਕਾਰਨ ਕੀ ਹੈ ਕਿ ਕਬੱਡੀ ਦੇ ਪਲੇਅਰ, ਸਿੱਖ ਸੰਸਥਾਵਾਂ, ਬੁੱਧੀਜੀਵੀ ਅਤੇ ਵੱਖ-ਵੱਖ ਪੱਤਰਕਾਰੀ ਦੇ ਖੇਤਰ ਵਿੱਚ ਜਿਨ੍ਹਾਂ ਲੋਕਾਂ ਦੇ ਨਾਮ ਨੇ ਅਤੇ ਨਾਲ ਦੇ ਨਾਲ ਜਿਨ੍ਹਾਂ ਲੋਕਾਂ ਦਾ ਵਾਸਤਾ Punjab ਦੀ ਚੜ੍ਹਦੀ ਕਲਾ ਦੇ ਵਾਸਤੇ ਹੈ, ਚਾਹੇ ਦੇਸ਼ ਵਿੱਚ ਹੈ, ਚਾਹੇ ਵਿਦੇਸ਼ ਵਿੱਚ ਹੈ, ਉਹਨਾਂ ਦੇ ਮੁਤਾਬਕ ਅਤੇ ਇੱਥੋਂ ਜਿਹੜਾ ਪ੍ਰਮੁੱਖ ਚੈਨਲ ਨੇ ਉਹਨਾਂ ਨੇ ਜੋ ਸਰਵੇ ਕੀਤਾ ਉਹਦੇ ਮੁਤਾਬਕ ਲੋਕਾਂ ਦਾ ਜਿਹੜਾ ਹੈ ਉਹ ਧਿਆਨ ਤੁਹਾਡੀ ਸ਼ਖਸੀਅਤ ਨੇ ਪੁੱਲ ਕੀਤਾ ਔਰ ਮਾਣਕ ਸਾਹਿਬ ਨੂੰ ਫਿਰ ਇੱਕ ਵਾਰੀ ਯਾਦ ਕਰਾਇਆ ਇਹਨਾਂ ਇਲੈਕਸ਼ਨਾਂ ਨੇ ਔਰ ਉਹਨਾਂ ਦੀਆਂ ਗਾਈਆਂ ਹੋਈਆਂ ਲੋਕ ਗਾਥਾਵਾਂ, ਲੋਕ ਗੀਤ ਅਤੇ ਅਸੀਂ ਕਹਿ ਸਕਦੇ ਹਾਂ ਕਲੀਆਂ ਦੇ ਬਾਦਸ਼ਾਹ ਤੋਂ ਇਲਾਵਾ ਜਿਹੜਾ ਸਿੱਖੀ ਇਤਿਹਾਸ ਨੂੰ ਉਹਨਾਂ ਨੇ ਪੇਸ਼ ਕੀਤਾ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੁਣ ਫਿਰ ਬਜ਼ੁਰਗ ਉਹਨਾਂ ਨੂੰ ਨੌਜਵਾਨ ਪੀੜ੍ਹੀ ਜਿਹੜੀ ਹੈ ਯਾਦ ਕਰਕੇ ਤੁਹਾਨੂੰ ਵੋਟ ਨੂੰ ਕਾਸਟ ਕਰ ਰਹੇ ਨੇ। ਮੇਰੇ ਖਿਆਲ ਕਿ ਮਾਣਕ ਸਾਹਿਬ ਦੇ ਅੱਗੇ ਵੀ ਅਸੀਂ ਸਿਰ ਝੁਕਾਉਂਦੇ ਹਾਂ ਤੇ ਇੱਕ ਵਾਰ ਫਿਰ ਤੁਸੀਂ ਯਾਦ ਕਰਾ ਰਹੇ ਹਾਂ ਕਿ ਸੱਚਮੁੱਚ ਹੀ ਪੁਰਾਣੇ ਗਾਇਕ ਜਿਹੜੇ ਨੇ, ਜਿਨ੍ਹਾਂ ਨੇ ਸਿੱਖ ਇਤਿਹਾਸ ਨੂੰ ਅਤੇ ਵਾਰਾਂ ਨੂੰ, ਯੋਧਿਆਂ ਦੇ ਵਾਰਾਂ ਨੂੰ ਪੇਸ਼ ਕਰਕੇ ਨੌਜਵਾਨਾਂ ਦੇ ਵਿੱਚ ਜੋਸ਼ ਭਰਿਆ। ਸੋ ਜਿਸ ਕਰਕੇ ਇਹ ਜੋਸ਼ ਜਿਹੜਾ ਭਰਿਆ, ਇਹ ਜੋਸ਼ ਸਾਹਮਣੇ ਆਇਆ ਕਿ ਅਸੀਂ ਵੋਟ ਪਾਉਣੀ ਹੈ ਤੇ ਕਰਮਜੀਤ ਅਨਮੋਲ ਨੂੰ ਪਾਉਣੀ ਹੈ। ਅਨਮੋਲ ਸਾਹਿਬ, ਬਾਹਰਲੇ ਲੋਕ NRI ਜਿਹੜੇ ਨੇ ਤੁਹਾਡੇ ਤੋਂ ਫੋਨ ਕਰਦੇ ਨੇ, ਕੀ ਡਿਮਾਂਡ ਕਰਦੇ ਨੇ ਜਿਸ ਕਰਕੇ ਲੋਕਾਂ ਨੇ ਕੈਨੇਡਾ ਵਿੱਚੋਂ, ਅਮਰੀਕਾ ਦੇ ਸ਼ਹਿਰਾਂ ਵਿੱਚੋਂ, ਹਰ ਦੇਸ਼ ਦੇ ਵਿਦੇਸ਼ਾਂ ਵਿੱਚੋਂ Punjab 'ਚ ਫਰੀਦਕੋਟ ਵਿੱਚ ਜਿੰਨਾ ਜ਼ੋਰ ਲਾਇਆ ਤੁਹਾਨੂੰ ਜਿਤਾਉਣ ਲਈ ਲਾ ਰਹੇ ਨੇ। ਸੋ ਤੁਸੀਂ ਕੀ ਖੁਸ਼ੀ ਮਹਿਸੂਸ, ਕਿੰਨੀ ਕੁ ਤੁਹਾਨੂੰ ਖੁਸ਼ੀ ਹੈ ਮਨ ਨੂੰ?
ਬਹੁਤ ਖੁਸ਼ੀ ਹੈ ਜੀ ਔਰ ਬੜੇ ਵਧੀਆ ਲੋਕ ਜਿਹੜੇ ਕਿ ਮੈਂ ਜਿਵੇਂ ਤੁਸੀਂ ਕਬੱਡੀ ਦਾ ਨਾਮ ਲਿਆ, ਕਬੱਡੀ ਦੇ ਇੱਕ ਬਹੁਤ ਵੱਡੇ ਸਿਤਾਰੇ ਨੇ ਜੀ ਆਪਣੇ ਆਲਮਗੀਰ, ਚੰਨਾ ਆਲਮਗੀਰ ਜੀ। ਉਹ ਇੱਥੇ ਉਹ ਕਹਿੰਦੇ ਵੀ ਮੈਂ ਇਹ ਜਦੋਂ ਦੇ ਸਰਕਾਰ ਆਈ, ਮੈਂ ਇੱਥੇ ਆ ਕੇ ਉਹ ਰਹਿਣ ਲੱਗ ਗਏ ਜੀ Punjab ਦੇ ਵਿੱਚ ਆ ਕੇ। ਉਹਨਾਂ ਨੇ ਬੜੇ ਵਧੀਆ ਜ਼ਮੀਨ ਖਰੀਦ ਕੇ ਗਰਾਊਂਡ ਬਣਾਏ ਨੇ ਜੀ, ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਇੱਕ ਨੋਮੀਨਲ ਜਿਹੀ ਫੀਸ ਰੱਖ ਕੇ। ਬਟ ਜਿਹੜੇ ਬੱਚੇ ਬਿਲਕੁਲ ਫੀਸ ਨਹੀਂ ਭਰ ਸਕਦੇ, ਉਹਨਾਂ ਵਾਸਤੇ ਉਹ ਬਿਲਕੁਲ ਮੁਫਤ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਜੀ। ਜਿਵੇਂ ਭਰਤੀਆਂ ਹੁੰਦੀਆਂ ਨੇ ਹੁਣ, ਉਹਨਾਂ ਦੀ ਤਿਆਰੀ ਕਰਾਉਣੀ, ਸਪੋਰਟਸ ਦੀ ਤਿਆਰੀ ਕਰਾਉਣੀ, ਉਹ ਬੜਾ ਵਧੀਆ ਕਰਾਉਂਦੇ ਨੇ। ਉਹ ਬੜੇ ਖੁਸ਼ ਨੇ ਜੀ NRI ਭਰਾ। ਕਈ ਕਹਿੰਦੇ ਵੀ ਹੋਰ ਵੀ ਆਉਣਾ ਚਾਹੁੰਦੇ ਨੇ ਲੋਕ, ਕਿਉਂਕਿ Punjab ਨੂੰ ਪਿਆਰ ਕਰਦੇ ਨੇ ਜੀ। ਮੈਂ ਦੇਖਿਆ ਜਿਹੜੇ ਲੋਕ ਬਾਹਰਲੇ ਮੁਲਕਾਂ 'ਚ ਤੁਸੀਂ ਵਸਦੇ ਹੋ, ਬਹੁਤ ਜ਼ਿਆਦਾ Punjab ਨੂੰ ਮਿਸ ਕਰਦੇ ਆ ਔਰ ਬਹੁਤ Punjab ਲਈ ਚਿੰਤਤ ਨੇ ਔਰ ਬਹੁਤ ਹੀ ਮਤਲਬ ਉਹਨਾਂ ਦੇ ਦਿਲ ਦੇ ਰੋਮ ਰੋਮ ਵਿੱਚ Punjab ਵਸਿਆ ਹੋਇਆ ਹੈ। Punjab ਚੋਂ ਚਾਹੇ ਉਹ ਨਿਕਲ ਕੇ ਵਿਦੇਸ਼ਾਂ ਵਿੱਚ ਚਲੇ ਗਏ, ਪਰ Punjab ਉਹਨਾਂ ਦੇ ਵਿੱਚੋਂ ਨਹੀਂ ਨਿਕਲਿਆ ਅਜੇ ਤੇ ਉਹ Punjab ਨੂੰ ਪਿਆਰ ਕਰਦੇ ਨੇ। ਬਹੁਤ NRI ਭਰਾਵਾਂ ਦਾ ਸਹਿਯੋਗ ਮਿਲ ਰਿਹਾ।
ਅੱਛਾ, ਇੱਕ ਮਿੰਟ ਲਈ ਅਸੀਂ, ਇੱਕ ਮਿੰਟ ਤੁਸੀਂ ਤੁਹਾਡਾ ਵੀ ਇਸ ਧਿਆਨ ਖਿੱਚਦੇ ਆ, ਤੁਹਾਡੇ ਵਿੱਚ ਜੋਸ਼ ਭਰਦੇ ਆ ਇਸ ਆਵਾਜ਼ ਦੇ ਨਾਲ।
ਡੋਲ ਗਿਆ ਸੀ ਮੁਗਲ ਹਤਿਆਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ।
ਕਰਮਜੀਤ ਅਨਮੋਲ ਜੀ, ਗਿਣਤੀ ਜਿਹੜੀ ਹੈ ਜਦੋਂ ਆਪਾਂ ਗਿਣਦੇ ਹਾਂ ਤੇ ਜਦੋਂ ਇੱਕ ਤੋਂ ਵੱਧ ਕੰਮ ਕੀਤੇ ਹੁੰਦੇ ਆ ਤਾਂ ਕੁਦਰਤੀ ਗੱਲ ਹੈ ਤੇ ਕੁਝ ਕੰਮਾਂ ਦਾ ਅਸੀਂ ਜ਼ਿਕਰ ਕਰਨਾ ਭੁੱਲ ਜਾਂਦੇ ਹਾਂ। ਤੇ ਇੱਕ ਜਿੱਥੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਭਗਵੰਤ ਸਿੰਘ ਮਾਨ ਜੀ ਨੇ ਤੇ ਉਹਨਾਂ ਦੇ ਸਾਥੀਆਂ ਨੇ ਕਿ ਅਸੀਂ ਬਿਜਲੀ ਮਾਫ ਕਰਾਂਗੇ, ਨੋ ਡਾਊਟ ਕਿ ਲੋਕਾਂ ਦੀ ਬਿਜਲੀ ਸਾਰਿਆਂ ਨੇ ਮਾਫ ਕਰ ਦਿੱਤੀ, ਭਾਵੇਂ ਕਿ ਉਹ ਗਰੀਬ ਹੈ ਤੇ ਅਮੀਰ ਹੈ, ਅਤੇ ਸਾਰਿਆਂ ਨੂੰ ਬਰਾਬਰ ਦਾ ਉਹਨਾਂ ਨੇ ਸਨਮਾਨ ਦਿੱਤਾ। ਔਰ ਇੱਕ ਕੰਮ ਜਿਹੜਾ ਤੁਸੀਂ ਭੁੱਲ ਗਏ ਹੋ, ਆਨ ਰੋਡ ਸਫ਼ਰ ਇੰਨਾ ਮਹਿੰਗਾ ਹੋ ਗਿਆ ਸੀਗਾ ਪਰਿਵਾਰਾਂ ਦੇ ਵਾਸਤੇ, ਤਾਂ ਬੀਬੀਆਂ ਜਿਹੜੀਆਂ ਨੇ ਦੂਰੋਂ ਦੂਰ ਤੋਂ ਦਰਬਾਰ ਸਾਹਿਬ ਮੱਥਾ ਟੇਕਣ ਨੂੰ ਝੂਰਦੀਆਂ ਸੀ ਕਿ ਉਹਨਾਂ ਵਾਸਤੇ ਸਰਕਾਰ ਨੇ ਲਿਆ ਫੈਸਲਾ ਫ੍ਰੀ ਬੱਸਾਂ ਦਾ ਸਫ਼ਰ ਕਰਨਾ, ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚ ਜਾ ਕੇ ਮਹਿੰਗਾਈ ਤੇ ਕਾਬੂ ਪਾਉਣ ਦੇ ਵਾਸਤੇ ਬਾਜ਼ਾਰਾਂ ਵਿੱਚੋਂ ਸਬਜ਼ੀਆਂ ਤਾਜ਼ੀਆਂ, ਹਰ ਚੀਜ਼ ਨੂੰ ਲੋੜ ਨੂੰ ਪੂਰਾ ਕਰਨਾ, ਡਾਕਟਰਾਂ ਦੇ ਕੋਲ ਜਾਣਾ ਔਰ ਆਵਾਜਾਈ ਦੇ ਸਾਧਨ ਦੇ ਵਿੱਚ ਵਿਘਨ ਸੀ, ਬੱਸਾਂ ਨੂੰ ਚਲਾਉਣਾ, ਬੱਸਾਂ ਵਿੱਚ ਫ੍ਰੀ ਲੇਡੀ ਦਾ ਸਫ਼ਰ ਕਰਨਾ ਇੱਕ ਬਹੁਤ ਵੱਡੀ ਸਹੂਲਤ ਸਰਕਾਰ ਨੇ ਦਿੱਤੀ ਹੈ ਜਿਹੜੀ ਕਿ ਤੁਸੀਂ ਮੇਨ ਭੁੱਲ ਗਏ ਹੋ।
ਬਿਲਕੁਲ।
ਉਹ ਵੀ ਇੱਕ ਕਾਰਨ ਹੈ ਕਿ Punjab ਦੀ ਹਰ ਫੈਮਿਲੀ ਪਰਿਵਾਰ ਜਿਹੜਾ ਆ ਪਿੰਡਾਂ ਤੋਂ ਦੂਰ ਸੀ, ਉਹਨਾਂ ਨੂੰ ਤੁਸੀਂ ਕਨੈਕਟ ਕਰ ਦਿੱਤਾ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਵਾਸਤੇ ਬਹੁਤ ਈਜੀ ਕਰ ਦਿੱਤਾ ਕਿ ਫ੍ਰੀ ਆ। ਤਾਂ ਮੇਰਾ ਖਿਆਲ ਕਿ ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਚੰਗੀ ਸੋਚ ਸੋਚੀ ਹੈ, ਕਿਉਂਕਿ ਇੰਨੀ ਮਹਿੰਗਾਈ ਦੇ ਵਿੱਚ ਬਹੁਤ ਕੁਝ ਕੀਤਾ ਸਰਕਾਰ ਨੇ। ਹਾਲੇ ਤਾਂ 2 ਸਾਲ ਹੀ ਹੋਏ ਆ, ਬਾਕੀ 3 ਸਾਲਾਂ 'ਚ ਪਤਾ ਨਹੀਂ ਕੀ ਕੁਝ ਕਰੋਗੇ। ਸਪੈਸ਼ਲੀ ਫਰੀਦਕੋਟ ਲਈ ਤਾਂ ਤੁਸੀਂ ਇੱਕ ਚਾਨਣ ਮਨਾਰਾ ਬਣ ਕੇ ਆ ਰਹੇ ਹੋ 4 ਜੂਨ ਦੀ ਸਵੇਰ ਦੀ ਸੂਰਜ ਦੀ ਕਿਰਨਾਂ ਵਿੱਚ ਜਦੋਂ ਕਾਊਂਟਿੰਗ ਹੋਣੀ ਹੈ ਤਾਂ ਉੱਪਰ ਉੱਪਰ ਜਾਂਦੇ ਜਾਂਦੇ ਫਾਈਨਲ ਜਿਹੜਾ ਆ ਐਡਵਾਂਸ ਵਿੱਚ ਹੀ ਰਿਜ਼ਲਟ ਨਿਕਲਣਾ ਕਿ ਵਿਨਰ ਨੇ ਫਰੀਦਕੋਟ ਤੋਂ ਕਰਮਜੀਤ ਅਨਮੋਲ। ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਾਡੇ ਜਿਹੜੇ ਦਰਸ਼ਕ ਨੇ, ਸੁਣਨ ਵਾਲੇ ਸਰੋਤੇ ਨੇ, 10 ਮਿਲੀਅਨ ਤੋਂ ਲੋਕ ਉੱਪਰ ਵਾਚ ਕਰ ਰਹੇ ਨੇ?
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਸ ਇਹੀ ਹੈ ਕਿ ਸਾਰੇ ਜਣੇ ਸਹਿਯੋਗ ਦਿਓ ਔਰ ਮੈਂ ਤੁਹਾਡੀ ਆਸਾਂ ਉਮੀਦਾਂ ਤੇ ਖਰਾ ਉਤਰੂੰਗਾ। ਜੋ ਵੀ NRI ਭਰਾ ਨੇ, ਜਿਹੜੀਆਂ ਵੀ ਸਮੱਸਿਆ ਹੋਣਗੀਆਂ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ ਜੀ। ਔਰ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ ਔਰ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਰਹੇ ਹੋ ਵੋਟਾਂ ਪਾਉਣ ਲਈ, ਤੇ ਬਹੁਤ ਬਹੁਤ ਸ਼ੁਕਰੀਆ BASSI ਸਾਹਿਬ ਤੁਹਾਡਾ ਵੀ ਔਰ ਸਾਰੇ ਜਿਹੜੇ ਕੈਨੇਡਾ ਵਾਸੀ ਨੇ, ਸਾਰੇ NRI ਭਰਾਵਾਂ ਭੈਣਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਮੇਰੇ ਵੱਲੋਂ, ਗੁਰਪ੍ਰੀਤ ਜੀ ਵੱਲੋਂ। ਗੁਰਪ੍ਰੀਤ ਜੀ ਸਪੈਸ਼ਲ ਤੁਸੀਂ ਪਿੰਡ ਵੀ ਗਏ ਹੋ ਜਿੱਥੇ ਤੁਹਾਡਾ ਸਤਿਕਾਰ ਹੋਇਆ, ਇਹਨਾਂ ਦੇ ਘਰਾਂ ਦੇ ਉੱਪਰ ਝੰਡੇ ਝੂਲ ਰਹੇ ਨੇ ਆਪ ਜੀ ਦੇ ਅਤੇ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚ ਕਰਮਜੀਤ ਅਨਮੋਲ, ਕਰਮਜੀਤ ਅਨਮੋਲ ਦੇ ਨਾਅਰੇ ਲੱਗ ਰਹੇ ਨੇ ਅਤੇ ਨਾਅਰੇ ਲੋਕ ਉਦੋਂ ਲਾਉਂਦੇ ਨੇ ਜਦੋਂ ਉਹਨਾਂ ਦੇ ਦਿਲ ਦੇ ਵਿੱਚ ਅਤੇ ਦਿਲ ਦੀ ਡੂੰਘਾਈ ਦੇ ਵਿੱਚ ਜੋਸ਼, ਪਿਆਰ ਤੇ ਸਤਿਕਾਰ ਹੁੰਦਾ। ਗੁੱਡ ਲੱਕ, ਆਉਣ ਵਾਲੇ ਸਮੇਂ ਦੀ ਮੁਬਾਰਕਬਾਦ।
Thank you.
ਸੰਬੰਧ ਫਰੀਦਕੋਟ ਦੇ ਨਾਲ ਹੈ, ਉਹ ਮੇਰੀ ਸਪੋਰਟ ਜ਼ਰੂਰ ਕਰੋ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਇੱਥੋਂ ਟਿਕਟ ਦਿੱਤੀ ਹੈ ਜੀ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂ, ਜਿਹੜੇ NRI ਭੈਣ ਭਰਾ ਹੈ ਉਹਨਾਂ ਦੀਆਂ ਤੇ ਵੀ, ਜਿਹੜੇ ਇੱਥੋਂ ਦੇ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਾਸੀ ਨੇ ਉਹਨਾਂ ਦੇ ਤੇ ਵੀ। ਸੋ ਮੈਂ ਬੇਨਤੀ ਕਰਦਾ ਕਿ ਸਾਰੇ ਜਣੇ ਜ਼ਰੂਰ ਆਪਣੇ ਭੈਣਾਂ ਭਰਾਵਾਂ ਨੂੰ ਇੱਥੇ ਕਹੋ ਤੇ ਮੇਰੀ ਸਪੋਰਟ ਕਰਨ। Thank you so much.